ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕੌਣ ਦਿਲਾਂ ਦੀਆਂ ਜਾਣੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਅੱਜ ਕਮਲ ਮਿਲਿਆ ਰਸਤੇ ਵਿੱਚ 5 ਸਾਲ ਬਾਅਦ ਆਪਣੀ ਘਰਵਾਲੀ ਨਾਲ। ਕੱਦ ਉਸਦਾ ਮੇਰੇ ਤੋਂ ਵੀ ਘੱਟ ਸੀ, 1 ਫੁੱਟ ਦਾ ਫਰਕ ਤਾਂ ਹੋਣਾ ਹੀ ਹੈ। ਕਮਲ ਦੇ ਮੋਢਿਆਂ ਤੋਂ ਵੀ ਥੱਲੇ ਸੀ ਉਹ। ਹੀਲ ਪਾ ਕੇ ਮੁਸ਼ਕਿਲ ਨਾਲ ਉਸਦੇ ਮੋਢਿਆਂ ਤੇ ਥੋੜ੍ਹੀ ਜਿਹੀ ਬਰਾਬਰ ਜਾ ਰਹੀ ਸੀ। ਕਮਲ ਨੇ ਮੈਨੂੰ ਦੇਖ ਲਿਆ ਸੀ ਪਹਿਲਾਂ ਹੀ। ਦੇਖ ਤਾਂ ਮੈਂ ਵੀ ਲਿਆ ਸੀ, ਪਰ ਉਹਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਖੁਦ ਦੀਆਂ ਹਰਕਤਾਂ ਤੋਂ ਮਜਬੂਰ ਸੀ। ਉਸਨੇ ਆ ਕੇ ਮੈਨੂੰ ਬੁਲਾ ਹੀ ਲਿਆ ਤੇ ਆ ਕੇ ਕਹਿਣ ਲੱਗਾ, ਕਿਵੇਂ ਹੋ ਨੂਰ ਤੁਸੀਂ? ਫਿਰ ਉਸਨੇ ਪੁੱਛ ਲਿਆ ਕਿ ਘਰ ਕਿਵੇਂ ਸਾਰੇ? ਮੈਂ ਵੀ ਸਹਿਜੇ ਜਿਹੀ ਆਖ ਦਿੱਤਾ ਕਿ ਠੀਕ ਨੇ ਸਾਰੇ। ਮੈਂ ਵੀ ਆਖ ਦਿੱਤਾ ਕਿ ਠੀਕ ਆ ਮੈਂ। ਫਿਰ ਕਮਲ ਨੇ ਮੈਨੂੰ ਕਿਹਾ ਕਿ ਉਸਨੂੰ ਮੇਰੇ ਪਿਤਾ ਦੀ ਮੌਤ ਦਾ ਪਤਾ ਲੱਗਾ ਸੀ, ਪਰ ਉਹ ਮੈਨੂੰ ਫੋਨ ਨਹੀਂ ਕਰ ਸਕਿਆ ਕਿਉਂਕਿ ਉਸਨੂੰ ਲੱਗਿਆ ਸੀ ਮੈਂ ਆਪਣਾ ਪਹਿਲਾਂ ਵਾਲਾ ਨੰਬਰ ਬੰਦ ਕਰ ਦਿੱਤਾ ਹੈ। ਕਮਲ ਨਾਲ ਹੋਈ ਗੱਲਬਾਤ ਤੋਂ ਪਤਾ ਲੱਗਿਆ ਕਿ ਉਸਦੇ ਵਿਆਹ ਵਿੱਚ ਉਸਦੇ ਦੋਨੇ ਭਰਾਵਾਂ ਵਿੱਚੋਂ ਕੋਈ ਵੀ ਨਹੀਂ ਆਇਆ ਸੀ। ਨਾ ਤਾਂ ਉਸਦੇ ਵਿਆਹ ਤੇ ਆਏ ਤੇ ਨਾ ਹੀ ਆਪਣੇ ਪਿਓ ਦੀ ਮੌਤ ਤੇ ਆਖਰੀ ਵਾਰ ਉਸਦਾ ਚਿਹਰਾ ਦੇਖਣ ਆਏ। ਕੁਝ ਗੱਲਾਂ ਬਾਤਾਂ ਕਰਕੇ ਉਹ ਚਲਿਆ ਗਿਆ। ਉਸ ਸਮੇਂ ਹੀ ਮੈਨੂੰ ਇਹ ਗੱਲ ਦਾ ਇਲਮ ਹੋਇਆ ਕਿ ਉਸਦੀ ਘਰਵਾਲੀ ਦਾ ਨਾਮ ਵੀ ਨੂਰ ਹੀ ਹੈ। ਮੇਰਾ ਨਾਮ ਵੀ ਨੂਰ ਤੇ ਉਸਦਾ ਨਾਮ ਵੀ ਨੂਰ। ਕਮਲ ਦੇ ਜਾਣੇ ਤੋਂ ਬਾਅਦ ਮੈਂ ਬੀਤੇ ਸਾਲਾਂ ਵੱਲ ਝਾਤ ਮਾਰੀ ਤਾਂ ਦੇਖਿਆ ਕਿ ਇਹ ਉਹੀ ਕਮਲ ਹੈ ਜਿਸ ਨੂੰ ਮੇਰੇ ਮਾਪਿਆਂ ਨੇ ਮੇਰੇ ਲਈ ਜਨਮਾਂ ਜਨਮਾਂ ਦਾ ਸਾਥੀ ਬਣਾਉਣ ਲਈ ਚੁਣਿਆ ਸੀ। ਫੈਸਲਾ ਇਹ ਹੋਇਆ ਸੀ ਕਿ ਮੈਂ ਆਈਲੈਟਸ ਕਰੂੰਗੀ ਤੇ ਜਦੋਂ ਮੇਰੇ ਨੰਬਰ ਆਉਣਗੇ ਫਿਰ ਸਾਡਾ ਦੋਨਾਂ ਦਾ ਪਹਿਲਾਂ ਨਕਲੀ ਵਿਆਹ ਕੀਤਾ ਜਾਵੇਗਾ ਤੇ ਜਦੋਂ ਅਸੀਂ 25 ਸਾਲਾਂ ਦੇ ਹੋ ਜਾਵਾਂਗੇ ਫਿਰ ਸਾਡਾ ਅਸਲੀ ਵਿਆਹ ਹੋਵੇਗਾ। ਸਾਡਾ ਠਾਕਾ ਹੋ ਗਿਆ, ਮੈਂ ਆਈਲੈਟਸ ਕਰਨ ਲੱਗ ਗਈ। ਇਹ ਸਭ ਚੱਲਦੇ ਨੂੰ 5 ਮਹੀਨੇ ਹੋ ਗਏ ਤੇ ਉਹ ਦਿਨ ਵੀ ਆ ਗਿਆ ਜਿਸ ਦਿਨ ਮੈਂ ਪੇਪਰ ਦਿੱਤਾ। ਕਮਲ ਹੁਣਾਂ ਦੇ ਘਰ ਵਿੱਚ ਕੋਈ ਆਪਣੀ ਹੋਰ ਹੀ ਪਰੇਸ਼ਾਨੀ ਚੱਲ ਰਹੀ ਸੀ। ਉਹ ਇਹ ਸੀ ਕਿ ਇਸਦੇ ਭਰਾ ਨੇ ਕਿਸੇ ਹੋਰ ਜਾਤ ਦੀ ਕੁੜੀ ਪਸੰਦ ਕੀਤੀ ਹੋਈ ਸੀ ਤੇ ਪਹਿਲਾਂ ਹੀ ਆਪਣਾ ਸਾਰਾ ਕੁਝ ਉਸਦੇ ਹਵਾਲੇ ਕੀਤਾ ਹੋਇਆ ਸੀ। ਮਤਲਬ ਕਿ ਪੈਸਾ, ਸੋਨਾ, ਹਰ ਇੱਕ ਚੀਜ਼, ਜਿਸ ਕਰਕੇ ਉਹ ਕੁੜੀ ਨੂੰ ਤਾਂ ਕਦੇ ਛੱਡ ਹੀ ਨਹੀਂ ਸਕਦਾ ਸੀ। ਤੇ ਕਿਸੇ ਤਰ੍ਹਾਂ ਲੜਾਈ ਝਗੜਾ ਕਰਕੇ ਉਸਨੇ ਆਪਣੀ ਮੰਮੀ ਨੂੰ ਤਾਂ ਮਨਾ ਲਿਆ ਸੀ। ਮੇਰੀ ਹੋਣ ਵਾਲੀ ਸੱਸ ਦਾ ਨਾਮ ਰਾਣੀ ਸੀ। ਅਸਲ ਵਿੱਚ ਮੈਨੂੰ ਰਾਣੀ ਮੰਮੀ ਨੇ ਹੀ ਪਸੰਦ ਕੀਤਾ ਸੀ। ਮੇਰੀ ਮਾਸੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਇਸ ਕਰਕੇ ਮੈਂ 12ਵੀਂ ਪਾਸ ਕਰਕੇ ਉਹਨਾਂ ਦੇ ਘਰ ਗਈ ਸੀ। ਘਰ ਦਾ ਕੰਮ ਤਾਂ ਕੋਈ ਵੀ ਨਹੀਂ ਆਉਂਦਾ ਸੀ ਮੈਨੂੰ, ਪਰ ਮੈਂ ਸਾਫ਼ ਸਫਾਈ ਦਾ ਕੰਮ ਕਰ ਲੈਂਦੀ ਸੀ। ਰਾਣੀ ਆਂਟੀ ਨੂੰ ਮੇਰਾ ਘੱਟ ਬੋਲਣ ਵਾਲਾ, ਸਭ ਨੂੰ ਹੱਸ ਕੇ ਬੁਲਾਉਣ ਵਾਲਾ ਸੁਭਾਅ ਬਹੁਤ ਪਸੰਦ ਆ ਗਿਆ।
ਉਹਨਾਂ ਦੇ ਕੋਈ ਬੇਟੀ ਨਹੀਂ ਸੀ। ਉਹਨਾਂ ਨੂੰ ਮੈਂ ਬਹੁਤ ਪਸੰਦ ਆਈ, ਜਿਸ ਕਰਕੇ ਇਹ ਰਿਸ਼ਤਾ ਪੱਕਾ ਹੋਇਆ ਸੀ। ਉਹ ਵਜ੍ਹਾ ਇਹੀ ਸੀ। ਬਸ ਕੋਈ ਕਮੀ ਸੀ ਤਾਂ ਉਹ ਮੇਰੇ ਵਿੱਚ ਹੀ ਸੀ। ਉਹ ਕਮੀ ਇਹ ਸੀ ਕਿ ਮੇਰਾ ਕੱਦ ਬਹੁਤ ਘੱਟ ਸੀ। ਕਮਲ ਦਾ ਕੱਦ ਲਗਭਗ 6 ਫੁੱਟ ਸੀ। ਪਰ ਉਹਨੂੰ ਮੇਰੀ ਇਸ ਕਮੀ ਨਾਲ ਕੋਈ ਵੀ ਮਤਲਬ ਨਹੀਂ ਸੀ, ਕਿਉਂਕਿ ਮੈਂ ਉਹਨਾਂ ਨੂੰ ਪਸੰਦ ਸੀ। ਮੈਂ ਆਈਲੈਟਸ ਦਾ ਪੇਪਰ ਦੇ ਦਿੱਤਾ, ਸਭ ਠੀਕ ਸੀ। ਕਮਲ ਦੇ ਭਰਾ ਨੇ ਜਿੱਦ ਕਰਕੇ ਘਰਦਿਆਂ ਨੂੰ ਮਨਾ ਲਿਆ ਸੀ। ਉਸ ਦਾ ਵਿਆਹ ਵੀ ਰੱਖ ਦਿੱਤਾ ਗਿਆ। ਜਿਸ ਦਿਨ ਮੇਰਾ ਰਿਜ਼ਲਟ ਆਇਆ, ਉਸ ਦਿਨ ਸਭ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਦਾ ਮਾਹੌਲ ਹੋ ਗਿਆ, ਕਿਉਂਕਿ ਮੇਰੇ ਆਈਲੈਟਸ ਵਿੱਚੋਂ ਨੰਬਰ ਆ ਗਏ ਸੀ। ਹੁਣ ਤਾਂ ਬਸ ਵਿਆਹ ਹੋਣਾ ਸੀ। ਜਿਸ ਦਿਨ ਮੇਰਾ ਰਿਜ਼ਲਟ ਆਇਆ, ਉਸ ਦਿਨ ਹੀ ਸ਼ਾਮ ਨੂੰ ਕਮਲ ਹੁਣਾਂ ਦੇ ਘਰ ਵਿੱਚ ਬਹੁਤ ਲੜਾਈ ਹੋਈ। ਲੜਾਈ ਹੋਣ ਦਾ ਕਾਰਨ ਇਹ ਸੀ ਕਿ ਕਮਲ ਦੇ ਭਰਾ ਨੇ ਜਿੱਦ ਫੜ ਲਈ ਸੀ ਕਿ ਉਹ ਆਪਣੀ ਘਰਵਾਲੀ ਨਾਲ ਘੁੰਮਣ ਫਿਰਨ ਲਈ ਦੁਬਈ ਜਾਵੇਗਾ, ਇਸ ਲਈ ਉਹ ਹੁਣੇ ਹੀ ਟਿਕਟ ਬੁੱਕ ਕਰਵਾਵੇਗਾ। ਇਹ ਗੱਲ ਕਰਕੇ ਹੀ ਉਹਨਾਂ ਦੇ ਘਰ ਵਿੱਚ ਬਹੁਤ ਕਲੇਸ਼ ਹੋਇਆ। ਇਸ ਸਮੇਂ ਰਾਣੀ ਆਂਟੀ ਨੂੰ ਇੰਨੀ ਟੈਨਸ਼ਨ ਹੋ ਗਈ ਕਿ ਉਸ ਨੇ ਕਮਲ ਨੂੰ ਕਿਹਾ ਕਿ ਉਹ ਮੈਨੂੰ ਫੋਨ ਕਰੇ, ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਫੋਨ ਸਾਇਲੈਂਟ ਤੇ ਲਗਾਇਆ ਹੋਇਆ ਹੈ। ਮੇਰੇ ਕੋਲੋਂ ਫੋਨ ਚੱਕ ਨਹੀਂ ਹੋਇਆ। ਉਹਨਾਂ ਨੇ ਘੱਟੋ ਘੱਟ ਮੈਨੂੰ 10 ਵਾਰ ਫੋਨ ਕੀਤਾ, ਪਰ ਮੇਰੇ ਤੋਂ ਫੋਨ ਨਹੀਂ ਚੱਕ ਹੋਇਆ। ਹੋਣੀ ਜਦੋਂ ਆਉਂਦੀ ਹੈ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਸੇ ਰਾਤ ਦਿਲ ਦਾ ਦੌਰਾ ਪੈਣ ਕਰਕੇ ਰਾਣੀ ਆਂਟੀ ਦੀ ਮੌਤ ਹੋ ਗਈ। ਸਾਨੂੰ ਇਹ ਖਬਰ ਸਵੇਰੇ ਨੂੰ ਦਿਨ ਚੜ੍ਹਦੇ ਤੇ ਹੀ ਪਤਾ ਲੱਗ ਗਈ। ਬਹੁਤ ਬੁਰਾ ਹੋ ਗਿਆ ਸੀ ਇਹ ਸਭ, ਕਿਉਂਕਿ ਉਹ ਮੈਨੂੰ ਮਾਵਾਂ ਵਾਂਗੂ ਪਿਆਰ ਕਰਦੀ ਸੀ। ਉਸ ਦੀ ਮੌਤ ਤੋਂ ਬਾਅਦ ਪੂਰੇ 5 ਦਿਨ ਬਾਅਦ ਮੈਂ ਕਮਲ ਨੂੰ ਫੋਨ ਕੀਤਾ। ਉਹ ਸ਼ਾਇਦ ਪਹਿਲੀ ਵਾਰ ਸੀ ਜਦੋਂ ਮੈਂ ਉਸ ਨੂੰ ਫੋਨ ਕੀਤਾ ਸੀ। ਉਹ ਫੋਨ ਤੇ ਰੋਣ ਲੱਗ ਪਿਆ। ਮੈਨੂੰ ਬਹੁਤ ਤਰਸ ਆਇਆ ਉਸ ਤੇ। ਆਖਿਰ ਮਾਂ ਸੀ, ਮਾਂ ਦਾ ਦੁੱਖ ਤਾਂ ਲੱਗਦਾ ਹੈ। ਉਸ ਦੇ ਮਨ ਦਾ ਦੁੱਖ ਘੱਟ ਕਰਨ ਲਈ ਮੈਂ ਉਸ ਨੂੰ ਫੋਨ ਕਰ ਲੈਣਾ। ਕਦੇ ਅਸੀਂ ਸਾਡਾ ਦੋਨਾਂ ਦਾ ਰਿਸ਼ਤਾ ਹੋਏ ਤੇ ਵੀ ਫੋਨ ਨਹੀਂ ਕੀਤਾ ਸੀ, ਪਰ ਹੁਣ ਮੈਨੂੰ ਇਹ ਜ਼ਰੂਰੀ ਲੱਗਿਆ ਕਿਉਂਕਿ ਇਹ ਦੁੱਖ ਹੀ ਇਸ ਤਰ੍ਹਾਂ ਦਾ ਸੀ। ਰਾਣੀ ਆਂਟੀ ਦੇ ਭੋਗ ਦੀ ਰਸਮ ਉਸ ਦੀ ਮੌਤ ਤੋਂ 7ਵੇਂ ਦਿਨ ਹੀ ਰੱਖ ਦਿੱਤੀ ਗਈ, ਕਿਉਂਕਿ ਉਹਨਾਂ ਦਿਨਾਂ ਵਿੱਚ ਹੀ ਕਮਲ ਦੇ ਭਰਾ ਦਾ ਵਿਆਹ ਸੀ। ਖੈਰ, ਇਹਨਾਂ ਦਿਨਾਂ ਵਿੱਚ ਵੀ ਮੈਂ ਕਮਲ ਦਾ ਹਾਲ-ਚਾਲ ਪੁੱਛਦੀ ਰਹੀ, ਪਰ ਉਹਨਾਂ ਨੇ ਆਪਣੇ ਭਰਾ ਦਾ ਵਿਆਹ ਇਸ ਤਰ੍ਹਾਂ ਖੁਸ਼ੀਆਂ ਮਨਾ ਕੇ ਕੀਤਾ ਕਿ ਜਿਵੇਂ ਉਹਨਾਂ ਦੀ ਮਾਂ ਨਹੀਂ, ਕੋਈ ਦੁਸ਼ਮਣ ਮਰਿਆ ਹੋਵੇ। ਭਰਾ ਦੇ ਵਿਆਹ ਦੇ ਕੁਝ ਦਿਨ ਬਾਅਦ ਮੈਨੂੰ ਕਮਲ ਦਾ ਫੋਨ ਆਇਆ ਤੇ ਉਹ ਕਹਿਣ ਲੱਗਾ ਕਿ ਤੁਹਾਨੂੰ ਮੇਰੀ ਮੰਮੀ ਨੇ ਮੇਰੇ ਲਈ ਚੁਣਿਆ ਹੈ, ਇਸ ਲਈ ਮੈਂ ਤੁਹਾਡੇ ਨਾਲ ਸਾਰੀ ਜ਼ਿੰਦਗੀ ਬਤੀਤ ਕਰਨੀ ਹੈ। ਮੈਂ ਉਸਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਬਸ ਹਾਂ ਹਾਂ ਕਰੀ ਗਈ। ਇੱਕ ਦਿਨ ਸਵੇਰ ਸਮੇਂ ਉਸਨੇ ਮੈਨੂੰ ਫੋਨ ਕੀਤਾ ਤੇ ਪੁੱਛਣ ਲੱਗਾ ਕਿ ਕੀ ਕਰਦੀ ਐਂ? ਤਾਂ ਮੈਂ ਜਵਾਬ ਦਿੱਤਾ ਕਿ ਕੁਝ ਨਹੀਂ, ਬਸ ਤਿਆਰ ਹੋਣ ਲੱਗੀ ਹਾਂ, ਕਾਲਜ ਜਾਣਾ ਸੀ, ਨਹਾ ਕੇ ਆਈ ਹਾਂ। ਮੇਰੀ ਇਹ ਗੱਲ ਸੁਣ ਕੇ ਕਮਲ ਮੈਨੂੰ ਕਹਿਣ ਲੱਗਾ ਕਿ ਤੂੰ ਸੋਹਣੀ ਬਹੁਤ ਐ, ਗੋਰੀ ਵੀ ਐ, ਮੈਨੂੰ ਆਪਣੀਆਂ ਬਿਨਾਂ ਕੱਪੜਿਆਂ ਤੋਂ ਫੋਟੋਆਂ ਭੇਜ। ਉਸਦੇ ਇਹ ਬੋਲ ਸੁਣ ਕੇ ਮੈਂ ਡਰ ਗਈ ਤੇ ਉਹਨੂੰ ਕੁਝ ਕਿਹਾ ਨਹੀਂ।
ਕਿਹਾ ਤੇ ਫੋਨ ਕੱਟ ਦਿੱਤਾ। ਉਹ ਮੈਨੂੰ ਫੋਨ ਤੇ ਫੋਨ ਕਰੀ ਗਿਆ, ਪਰ ਮੈਂ ਨਹੀਂ ਚੁੱਕਿਆ। ਸ਼ਾਮ ਦੇ ਸਮੇਂ ਬਹੁਤ ਵਾਰ ਫੋਨ ਆਉਣ ਤੇ ਮੈਂ ਚੁੱਕ ਲਿਆ ਤੇ ਉਹ ਕਹਿਣ ਲੱਗਾ ਕਿ ਤੂੰ ਮੈਨੂੰ ਪਿਆਰ ਕਰਦੀ ਏਂ? ਉਸ ਦੀ ਗੱਲ ਸੁਣ ਕੇ ਮੈਂ ਕਿਹਾ ਕਿ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਤਾਂ ਉਹ ਕਹਿਣ ਲੱਗਾ ਕਿ ਜੋ ਮੈਂ ਪੁੱਛ ਰਿਹਾ ਉਸ ਦਾ ਜਵਾਬ ਦੇ। ਮੈਂ ਕਿਹਾ ਕਿ ਪਤਾ ਨਹੀਂ, ਨਾਲੇ ਇਹ ਸਭ ਵਿਆਹ ਤੋਂ ਬਾਅਦ ਦੀਆਂ ਗੱਲਾਂ ਨੇ। ਮੇਰਾ ਇਹ ਜਵਾਬ ਸੁਣ ਕੇ ਕਮਲ ਕਹਿਣ ਲੱਗਾ ਕਿ ਤੂੰ ਮੈਨੂੰ ਮਿਲ ਸਕਦੀ ਏਂ? ਆਪਣੇ ਮਨ ਦੀਆਂ ਗੱਲਾਂ ਕਰਨੀਆਂ ਤੇਰੇ ਨਾਲ। ਮੰਮੀ ਦੇ ਜਾਣ ਤੋਂ ਬਾਅਦ ਮੈਂ ਬਹੁਤ ਇਕੱਲਾ ਹੋ ਗਿਆ। ਮੈਂ ਕਿਹਾ ਕਿ ਠੀਕ ਹੈ, ਮਾਸੀ ਦੇ ਘਰ ਮਿਲ ਲਓ। ਇਸ ਮਗਰੋਂ ਕਮਲ ਕਹਿਣ ਲੱਗਾ ਕਿ ਤੂੰ ਮੈਨੂੰ ਹੋਟਲ ਵਿੱਚ ਮਿਲੀਂ। ਸੱਚ ਦੱਸਾਂ, ਉਦੋਂ ਮੇਰੀ ਉਮਰ ਭਾਵੇਂ 18 ਸਾਲ ਦੀ ਸੀ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਹੋਟਲ 'ਚ ਮਿਲਣਾ ਕੀ ਚੀਜ਼ ਹੈ। ਮੈਂ ਉਸ ਦੀ ਗੱਲ ਤਾਂ ਇਹ ਸਮਝੀ ਸੀ ਕਿ ਸ਼ਾਇਦ ਉਹ ਆਖ ਰਿਹਾ ਹੈ ਕਿ ਤੂੰ ਮੈਨੂੰ ਹੋਟਲ 'ਚ ਮਿਲੀਂ ਜਿੱਥੇ ਆਮ ਲੋਕ ਬੈਠ ਕੇ ਚਾਹ ਕੌਫੀ ਪੀ ਲੈਂਦੇ ਨੇ। ਮੈਂ ਕਿਹਾ ਕਿ ਤੁਸੀਂ ਬੈਠ ਕੇ ਕਿਸੇ ਹੋਟਲ ਵਿੱਚ ਕੁਝ ਖਾਣਾ ਪੀਣਾ ਹੀ ਹੈ ਕਿ ਉਹ ਆਪਾਂ ਮਾਸੀ ਦੇ ਘਰ ਬੈਠ ਕੇ ਖਾ ਪੀ ਲੈਣਾ ਹੈ? ਤਾਂ ਉਹ ਕਹਿਣ ਲੱਗਾ, ਤੂੰ ਸਮਝੀ ਨਹੀਂ ਮੇਰੀ ਗੱਲ ਨੂੰ। ਹੋਟਲ 'ਚ ਮਿਲਣਾ ਹੈ ਤੇ ਉੱਥੇ ਤੈਨੂੰ ਮੇਰੇ ਨਾਲ ਸੌਣਾ ਵੀ ਪੈਣਾ ਹੈ। ਉਸ ਦੀ ਇਹ ਗੱਲ ਸੁਣ ਕੇ ਮੈਂ ਕਿਹਾ ਕਿ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ, ਇਹ ਗਲਤ ਗੱਲ ਹੈ। ਮੈਂ ਕਿਹਾ ਇਹ ਗੱਲ ਹੈ ਤੇ ਜਦੋਂ ਆਪਣਾ ਰਿਸ਼ਤਾ ਹੋਇਆ ਹੀ ਹੈ, ਆਪਾਂ ਘਰ ਵਿੱਚ ਮਿਲ ਸਕਦੇ ਹਾਂ, ਫਿਰ ਹੋਟਲ 'ਚ ਕਿਉਂ? ਤਾਂ ਉਹ ਕਹਿਣ ਲੱਗਾ, ਹੋਟਲ 'ਚ ਇਸ ਲਈ ਕਿਉਂਕਿ ਉੱਥੇ ਤੂੰ ਮੇਰੇ ਨਾਲ ਸੌਂ ਸਕਦੀ ਏਂ ਤੇ ਤੈਨੂੰ ਸੌਣਾ ਹੀ ਪੈਣਾ ਹੈ। ਮੈਂ ਕਿਹਾ ਕਿ ਕਮਲ, ਤੁਸੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਇਸ ਗੱਲ ਦਾ ਜਵਾਬ ਉਸਨੇ ਇਹ ਦਿੱਤਾ ਕਿ ਅੱਜ ਕੱਲ੍ਹ ਇਹ ਸਭ ਕਾਮਨ ਗੱਲ ਹੈ, ਸਾਰੇ ਇੱਕ ਦੂਜੇ ਨੂੰ ਮਿਲਦੇ ਨੇ ਤੇ ਅਸੀਂ ਮਿਲ ਲਿਆ ਤਾਂ ਫਿਰ ਕੀ ਹੋ ਜਾਵੇਗਾ? ਨਾਲੇ ਵਿਆਹ ਤੋਂ ਬਾਅਦ ਵੀ ਸਾਡੇ ਵਿੱਚ ਇਹੀ ਕੁਝ ਹੋਣਾ ਸੀ। ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਕਿਉਂਕਿ ਜੋ ਗਲਤ ਹੈ ਉਹ ਗਲਤ ਹੀ ਹੈ, ਨਾਲੇ ਵਿਆਹ ਤੋਂ ਬਾਅਦ ਵੀ ਸਾਡੇ ਵਿੱਚ ਇਹੀ ਕੁਝ ਹੋਣਾ ਸੀ। ਇਹਨਾਂ ਸ਼ਬਦਾਂ ਵਿੱਚ ਆਏ ਸੀ ਸ਼ਬਦ ਨੇ ਕੁਝ ਹੈਰਾਨੀ ਜਤਾਈ। ਮੈਂ ਕਿਹਾ ਕਿ ਇਹ ਸੀ ਸ਼ਬਦ ਤੋਂ ਤੇਰਾ ਕੀ ਮਤਲਬ ਹੈ? ਕਮਲ ਕਹਿਣ ਲੱਗਾ, ਹੁਣ ਤਾਂ ਇਹ ਮੁਸ਼ਕਿਲ ਹੀ ਹੈ ਕਿਉਂਕਿ ਜੋ ਸੀ ਸਭ ਮੰਮੀ ਨਾਲ ਹੀ ਸੀ। ਤਾਂ ਮੈਂ ਕਿਹਾ ਕਿ ਫਿਰ ਤਾਂ ਮਿਲਣਾ ਵੀ ਗਲਤ ਹੀ ਹੈ। ਇਸ ਦੇ ਜਵਾਬ ਵਿੱਚ ਕਮਲ ਨੇ ਕਿਹਾ ਕਿ ਗਲਤ ਕਿਸ ਤਰ੍ਹਾਂ ਹੋ ਸਕਦਾ ਹੈ, ਵਿਆਹ ਤਾਂ ਹੋਣਾ ਹੀ ਸੀ ਆਪਣਾ, ਫਿਰ ਕੀ ਹੋਇਆ ਅਗਰ ਅਸੀਂ ਮਿਲ ਕੇ ਕੁਝ ਕਰ ਲਿਆ? ਮੈਂ ਕਿਹਾ, ਮੈਨੂੰ ਨਹੀਂ ਪਤਾ ਸੀ ਤੁਹਾਡੀ ਸੋਚ ਇੰਨੀ ਗੰਦੀ ਹੈ। ਕਮਲ ਨੇ ਕਿਹਾ, ਗੰਦਾ ਕੀ, ਵਿਆਹ ਤੋਂ ਬਾਅਦ ਵੀ ਤੂੰ ਮੇਰੇ ਨਾਲ ਹੀ ਸੌਣਾ ਸੀ, ਹੁਣ ਇੱਕ ਵਾਰ ਸੌਂ ਲਿਆ ਤਾਂ ਫਿਰ ਕੀ ਹੋ ਜਾਵੇਗਾ? ਮੈਂ ਕਿਹਾ, ਤੂੰ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ। ਕਮਲ ਨੇ ਕਿਹਾ, ਬਸ ਕਰ, ਐਵੇਂ ਖਰੀ ਨਾ ਬਣ, ਇਹ ਵੀ ਦੇਖ ਤੇਰਾ ਮੇਰਾ ਮੇਲ ਵੀ ਹੈ ਕੋਈ?
ਤੂੰ ਸ਼ੁਕਰ ਕਰ ਮੈਂ ਉਸ ਸਮੇਂ ਵਿਆਹ ਲਈ ਹਾਂ ਕਰ ਦਿੱਤੀ ਸੀ, ਨਹੀਂ ਤਾਂ ਮੈਨੂੰ ਤਾਂ ਕੁੜੀ ਚਾਹੀਦੀ ਸੀ ਮੇਰੇ ਬਰੋਬਰ ਦੀ। ਤੂੰ ਤਾਂ ਬੌਣੀ ਐ, ਤੇਰਾ ਮੇਰਾ ਕੀ ਲੈਵਲ ਹੈ? ਹੈ ਕੋਈ ਤਾਂ ਦੱਸ। ਮੈਂ ਇਹ ਗੱਲ ਸੁਣ ਕੇ ਬੋਲੀ ਨਹੀਂ ਤੇ ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਇਸ ਤੋਂ ਇਲਾਵਾ ਉਸਨੇ ਮੈਨੂੰ ਕਿਹਾ ਕਿ ਤੁਹਾਡੀ ਔਕਾਤ ਕੀ ਹੈ? ਨਾ ਤੁਹਾਡੇ ਕੋਲ ਪੈਸਾ ਨਾ ਕੁਝ ਹੋਰ, ਤੇਰਾ ਤਾਂ ਭਰਾ ਵੀ ਕੁਝ ਕਰਨ ਯੋਗ ਨਹੀਂ ਹੈ, ਨਾ ਤੁਸੀਂ ਪੈਸਾ ਲਗਾਉਣ ਜੋਗੇ ਸੀ। ਮੇਰੇ ਭਰਾ ਦੇਖ ਕਿੰਨੇ ਸੋਹਣੇ ਨੇ ਤੇ ਸੁਸਾਇਟੀ ਵਿੱਚ ਉਹਨਾਂ ਦਾ ਇੱਕ ਲੈਵਲ ਹੈ। ਤੁਹਾਡਾ ਕੀ ਲੈਵਲ ਹੈ ਗਰੀਬਾਂ ਦਾ? ਨਾ ਤੁਸੀਂ ਵਿਆਹ ਤੇ ਖਰਚਾ ਕਰਨ ਜੋਗੇ ਹੋ। ਮੇਰਾ ਵਿਆਹ ਦੇਖੀਂ ਕਿਵੇਂ ਹੁੰਦਾ ਹੈ। ਕਮਲ ਨੇ ਮੇਰੇ ਕੱਦ ਦਾ, ਮੇਰੇ ਘਰ ਦੀ ਗਰੀਬੀ ਦਾ ਬਹੁਤ ਮਜ਼ਾਕ ਉਡਾਇਆ, ਸਿਰਫ ਇਸ ਕਰਕੇ ਕਿਉਂਕਿ ਉਹ ਮੇਰੇ ਜਿਸਮ ਨੂੰ ਹਾਸਲ ਨਹੀਂ ਕਰ ਸਕਿਆ ਸੀ। ਮੈਂ ਘਰ ਮਨਾ ਕਰ ਦਿੱਤਾ ਕਿ ਮੈਂ ਕਮਲ ਨਾਲ ਵਿਆਹ ਨਹੀਂ ਕਰਵਾਉਣਾ ਹੈ। ਸਭ ਨੇ ਮੇਰੀ ਗੱਲ ਸੁਣ ਲਈ। ਅਸਲ ਵਿੱਚ ਮੇਰੀ ਮਾਸੀ ਨੇ ਵੀ ਮਨਾ ਕਰ ਦਿੱਤਾ ਸੀ, ਕਿਉਂਕਿ ਉਹਨੇ ਵੀ ਕਮਲ ਦਾ ਝੁਕਾਵ ਉਸਦੀ ਭਾਬੀ ਦੀਆਂ ਭੈਣਾਂ ਵੱਲ ਹੁੰਦਾ ਦੇਖ ਲਿਆ ਸੀ। ਹੁਣ ਮੇਰਾ ਕਮਲ ਨਾਲ ਕੋਈ ਨਾਤਾ ਨਹੀਂ ਸੀ। ਹੌਲੀ-ਹੌਲੀ ਸਮਾਂ ਲੰਘਣ ਲੱਗ ਪਿਆ। ਮਾਸੀ ਰਾਹੀਂ ਪਤਾ ਲੱਗਾ ਕਿ ਕਮਲ ਦੇ ਦੂਸਰੇ ਭਰਾ ਦਾ ਵਿਆਹ ਵੀ ਹੋ ਗਿਆ ਹੈ ਤੇ ਉਹ ਭਰਾ ਜਿਸ ਨੇ ਹੋਰ ਜਾਤ ਦੀ ਕੁੜੀ ਨਾਲ ਵਿਆਹ ਕਰਵਾਇਆ ਹੈ, ਉਹ ਵੀ ਉਹਨੂੰ ਆਪਣੇ ਨਾਲ ਹੀ ਮਲੇਸ਼ੀਆ ਲੈ ਕੇ ਚਲਿਆ ਗਿਆ ਹੈ, ਕਿਉਂਕਿ ਕਮਲ ਉਸ ਨਾਲ ਬਹੁਤ ਲੜਦਾ ਰਹਿੰਦਾ ਸੀ, ਕਦੇ ਉਸ ਨੂੰ ਭਾਬੀ ਨਹੀਂ ਆਖਦਾ ਸੀ ਤੇ ਕਮਲ ਦੇ ਘਰ ਕੋਈ ਨਾ ਕੋਈ ਕੁੜੀ ਆਈ ਰਹਿੰਦੀ ਸੀ। ਨਾਲ ਗੁਆਂਢ ਲੱਗਦਾ ਸੀ, ਪਤਾ ਤਾਂ ਲੱਗ ਹੀ ਜਾਂਦਾ ਹੈ ਸਭ ਕੁਝ। ਫਿਰ ਸੁਣਿਆ ਕਿ ਉਸਦਾ ਵੱਡਾ ਭਰਾ ਇੰਡੀਆ ਆਇਆ ਤੇ ਕਮਲ ਹੁਣਾਂ ਨਾਲ ਮਿਲਿਆ ਤੱਕ ਨਹੀਂ ਹੈ ਤੇ ਆਪਣੀ ਘਰਵਾਲੀ ਨੂੰ ਆਪਣੇ ਨਾਲ ਲੈ ਗਿਆ। ਇਸ ਤਰ੍ਹਾਂ ਇਸਦੇ ਆਪਣੇ ਦੋਨਾਂ ਭਰਾਵਾਂ ਨਾਲ ਰਿਸ਼ਤੇ ਖਰਾਬ ਹੋ ਗਏ। ਉਹਨਾਂ ਨੇ ਇਸ ਨੂੰ ਮਿਲਣਾ ਤੇ ਫੋਨ ਕਰਨਾ ਵੀ ਛੱਡ ਦਿੱਤਾ, ਕਿਉਂਕਿ ਕਮਲ ਨੂੰ ਬੋਲਣਾ ਹੀ ਭੁੱਲ ਗਿਆ ਸੀ। ਫਿਰ ਮਾਸੀ ਤੋਂ ਹੀ ਪਤਾ ਲੱਗਿਆ ਕਿ ਕਮਲ ਦੇ ਪਿਤਾ ਦੀ ਵੀ ਮੌਤ ਹੋ ਗਈ ਹੈ। ਉਸਦੇ ਭਰਾ ਵੀ ਪਿਤਾ ਨੂੰ ਆਖਰੀ ਵਾਰ ਦੇਖਣ ਤੱਕ ਨਹੀਂ ਆਏ। ਇਹ ਵੀ ਪਤਾ ਲੱਗਿਆ ਕਿ ਕਮਲ ਨੇ ਸ਼ਰਾਬ ਵੀ ਪੀਣੀ ਸ਼ੁਰੂ ਕਰ ਦਿੱਤੀ ਸੀ। ਇੱਕ ਸੱਚ ਇਹ ਵੀ ਹੈ ਕਿ ਕਮਲ ਨੇ ਮੇਰੇ ਮਨਾ ਕਰਨ ਦੇ ਬਾਅਦ ਵੀ ਮੇਰੇ ਜਿਸਮ ਨੂੰ ਹਾਸਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਰ ਨਹੀਂ ਸਕਿਆ। ਫਿਰ ਉਹਨੇ ਮੈਨੂੰ ਫੋਨ ਕਰਕੇ ਤੰਗ ਵੀ ਬਹੁਤ ਕੀਤਾ। ਉਹਨੇ ਇਹ ਆਖ ਕੇ ਮੈਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਉਹ ਸਿਰਫ ਮੇਰੀ ਪਰਖ ਕਰ ਰਿਹਾ ਸੀ। ਪਰ ਇਹ ਮੇਰੇ ਵਾਹਿਗੁਰੂ ਦੀ ਹੀ ਕਿਰਪਾ ਸੀ ਕਿ ਮੇਰਾ ਫੈਸਲਾ ਨਹੀਂ ਬਦਲਿਆ। ਮੈਂ ਉਸ ਤੇ ਕਦੇ ਯਕੀਨ ਨਹੀਂ ਕੀਤਾ। ਆਖਦੇ ਨੇ ਕਦੇ ਕਿਸੇ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਜਦੋਂ ਮੋਹਰੇ ਵਾਲਾ ਇਨਸਾਨ ਬੇਕਸੂਰ ਹੋਵੇ। ਮੇਰੇ ਵਾਹਿਗੁਰੂ ਨੇ ਕਮਲ ਨੂੰ ਮੈਨੂੰ ਆਖੀਆਂ ਸਾਰੀਆਂ ਗੱਲਾਂ ਦਾ ਮੋੜ ਦੇ ਦਿੱਤਾ। ਉਸਨੇ ਮੇਰੇ ਕੱਦ ਦਾ ਮਜ਼ਾਕ ਬਣਾਇਆ ਸੀ। ਉਸਦੀ ਘਰਵਾਲੀ ਦਾ ਕੱਦ ਮੇਰੇ ਤੋਂ ਵੀ ਘੱਟ ਹੈ। ਉਸਨੇ ਮੈਨੂੰ ਗਰੀਬ ਦੱਸਿਆ ਸੀ। ਉਹਨੂੰ ਤਾਂ ਰੱਬ ਨੇ ਮੇਰੇ ਤੋਂ ਵੀ ਵੱਧ ਗਰੀਬ ਕਰ ਦਿੱਤਾ। ਉਹਨੇ ਮੈਨੂੰ ਕਿਹਾ ਕਿ ਮੇਰਾ ਵਿਆਹ ਦੇਖੀਂ ਹੁੰਦਾ, ਪਰ ਪਤਾ ਲੱਗਿਆ ਕਿ ਉਹਦੇ ਵਿਆਹ ਤੇ ਤਾਂ ਉਸਦੇ ਪੰਜ ਦੋਸਤਾਂ ਤੋਂ ਬਿਨਾਂ ਕੋਈ ਵੀ ਨਾਲ ਨਹੀਂ ਸੀ। ਉਹਦਾ ਕੋਈ ਭਰਾ ਤੱਕ ਨਾਲ ਨਹੀਂ ਸੀ।
ਤੇ ਕਮਲ ਅੱਜ ਵੀ ਨਾਈ ਦਾ ਕੰਮ ਕਰ ਰਿਹਾ ਸੀ। ਇਹ ਸਭ ਮੈਨੂੰ ਮਾਸੀ ਨੇ ਦੱਸਿਆ ਸੀ। ਇਹ ਸਭ ਦੇਖ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਜੇਕਰ ਤੁਸੀਂ ਕਿਸੇ ਦਾ ਦਿਲ ਦੁਖਾਇਆ ਹੈ, ਜੇਕਰ ਤੁਹਾਡੀ ਵਜ੍ਹਾ ਨਾਲ ਕੋਈ ਰੋਇਆ ਹੈ, ਤਾਂ ਤੇ ਅੱਗੇ ਤੋਂ ਉਸ ਇਨਸਾਨ ਦਾ ਕੋਈ ਕਸੂਰ ਵੀ ਨਾ ਹੋਵੇ, ਤਾਂ ਫਿਰ ਉਸ ਇਨਸਾਨ ਦੀਆਂ ਸਿੱਧੀਆਂ ਗੱਲਾਂ ਰੱਬ ਨਾਲ ਹੁੰਦੀਆਂ ਨੇ। ਕਮਲ ਨੇ ਮੇਰੇ ਮਨ ਨੂੰ ਦੁਖੀ ਕੀਤਾ ਸੀ। ਉਸਨੇ ਮੇਰੇ ਘਰ ਦੀ ਗਰੀਬੀ ਦਾ ਹੀ ਨਹੀਂ, ਬਲਕਿ ਮੇਰੇ ਪਿਤਾ ਦਾ ਅਪਮਾਨ ਵੀ ਕੀਤਾ ਸੀ। ਪਰ ਹੁਣ ਜਦੋਂ ਮੈਂ ਉਹਦੀ ਘਰਵਾਲੀ ਨੂੰ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ ਕਿ ਇਸਨੇ ਕਿਸ ਤਰ੍ਹਾਂ ਵਿਆਹ ਕਿਵੇਂ ਕਰਵਾ ਲਿਆ, ਇਹਨੇ ਕਿਸ ਤਰ੍ਹਾਂ ਇੰਨੇ ਘੱਟ ਕੱਦ ਵਾਲੀ ਕੁੜੀ ਨਾਲ ਵਿਆਹ ਕਰਵਾ ਲਿਆ। ਤਾਂ ਪਤਾ ਲੱਗਾ ਕਿ ਉਸ ਨੂੰ ਉਸਦੇ ਬਰਾਬਰ ਦੀਆਂ ਕੁੜੀਆਂ ਵੀ ਨਾ ਕਰ ਗਈਆਂ। ਉਸ ਦਿਨ ਆਖਿਰ ਵਾਰ ਮਿਲਣ ਤੇ ਤੇ ਕਈ ਸਮੇਂ ਬਾਅਦ ਮਿਲਣ ਤੇ ਕਮਲ ਨੇ ਇੱਕ ਗੱਲ ਮੈਨੂੰ ਜ਼ਰੂਰ ਆਖੀ ਕਿ ਤੇਰੇ ਵਰਗੀ ਕੋਈ ਨਹੀਂ ਹੈ, ਨਾ ਹੀ ਕੋਈ ਹੋ ਸਕਦੀ ਹੈ। ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਅੱਜ ਰੱਬ ਨੇ ਉਹਨੂੰ ਮੇਰੇ ਹੀ ਨਾਮ ਦੀ ਕੁੜੀ ਪਤਨੀ ਦੇ ਤੌਰ ਤੇ ਦਿੱਤੀ। ਸ਼ੁਕਰ ਹੈ ਮੇਰੇ ਵਾਹਿਗੁਰੂ ਦਾ ਕਿ ਉਹਨੇ ਮੈਨੂੰ ਕਦੇ ਕੋਈ ਗਲਤ ਕਦਮ ਨਹੀਂ ਚੁੱਕਣ ਦਿੱਤਾ ਤੇ ਹਮੇਸ਼ਾ ਸਹੀ ਰਸਤਾ ਦਿਖਾਇਆ ਤੇ ਉਹਨਾਂ ਦੇ ਆਖੇ ਰਸਤੇ ਤੇ ਤੁਰਦੇ ਰਹਿਣ ਕਾਰਨ ਉਹਨਾਂ ਨੇ ਮੇਰੇ ਨਾਲ ਹੋਏ ਅਪਮਾਨ ਦਾ ਖਿਆਲ ਨਹੀਂ ਭੁਲਾਇਆ ਤੇ ਵਕਤ ਆਉਣ ਤੇ ਇਸ ਦਾ ਮੋੜ ਦੇ ਦਿੱਤਾ। ਦੋਸਤੋ, ਤੁਸੀਂ ਸੁਣੀ ਕਹਾਣੀ ਕੌਣ ਦਿਲਾਂ ਦੀਆਂ ਜਾਣੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।